ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅੱਜ ਤੀਹ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਬੁੰਗੇ ਗੁਰਦੁਆਰੇ ਵਿਖੇ ਅ, ਅਖੰਡ ਕੀਰਤਨੀ ਜਥੇ ਅਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਸ਼ਹੀਦ ਭਾਈ ਅਨੋਖ ਸਿੰਘ ਜੀ ਬੱਬਰ ਅਤੇ ਸ਼ਹੀਦ ਭਾਈ ਸੁਲੱਖਣ ਸਿੰਘ ਜੀ ਬੱਬਰ, ਇਹਨਾਂ ਦੇ ਨਿਮਿਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਔਰ ਇਹ ਸੰਗਤਾਂ ਨੂੰ ਚੇਤੇ ਕਰਾਇਆ ਜਾਂਦਾ ਹੈ ਕਿ ਮੌਜੂਦਾ ਸੰਘਰਸ਼ ਦੌਰਾਨ ਜਿਸ ਵੇਲੇ ਇਹ ਉੱਨੀ ਸੌ ਅਠੱਤਰ ਦੇ ਵਿੱਚ ਸ਼ਹੀਦ ਭਾਈ ਫੌਜਾ ਸਿੰਘ ਦੀ ਅਗਵਾਈ ਦੇ ਵਿੱਚ ਅਖੰਡ ਕੀਰਤਨੀ ਜੱਥਾ ਅਤੇ ਦਮਦਮੀ ਟਕਸਾਲ ਦੇ ਸਿੰਘਾਂ ਨੇ ਅਠੱਤਰ ਦੇ ਵਿੱਚ ਜਿਸ ਵੇਲੇ ਕਿ ਨਿਰੰਕਾਰੀਆਂ ਨੇ ਇੱਥੇ ਪ੍ਰੋਗਰਾਮ ਕੀਤਾ ਸੀਗਾ, ਉਸ ਦਾ ਰੋਸ ਪ੍ਰਗਟ ਕਰਦੇ ਹੋਏ ਜਿਹੜੇ ਤੇਰਾਂ ਸਿੰਘ ਸ਼ਹੀਦ ਹੋ ਗਏ ਸੀਗੇ, ਅਜੇ ਸੌ ਦੇ ਕਰੀਬ ਜ਼ਖਮੀ ਹੋਏ ਸੀਗੇ। ਉਸ ਦੇ ਬਾਅਦ ਬੱਬਰ ਖਾਲਸਾ ਜਥੇਬੰਦੀ ਸਥਾਪਿਤ ਹੋਈ ਸੀਗੀ। ਔਰ ਇਹ ਜਿਹੜੇ ਸਿੰਘ ਜਿਹਨਾਂ ਦਾ ਅੱਜ ਭੋਗ ਪਾ ਕੇ ਆਏ ਹਾਂ, ਉਹਨਾਂ ਦੇ ਅਰਦਾਸ ਬੇਨਤੀ ਕਰਕੇ ਆਏ ਹਾਂ, ਉਹਨਾਂ ਦੇ ਇਹ ਉੱਨੀ ਸੌ ਅਠੱਤਰ ਤੋਂ ਇਹ ਸਿੰਘ ਗੁਰੂ ਪੰਥ ਦੀ ਸੇਵਾ ਦੇ ਵਿੱਚ ਹਾਜ਼ਰ ਸੀਗੇ। ਔਰ ਮੌਜੂਦਾ ਸੰਘਰਸ਼ ਦੇ ਵਿੱਚ ਇਹਨਾਂ ਦੇ ਉੱਤੇ ਬੜੇ ਤਸ਼ੱਦਦ ਹੋਏ ਨੇ। ਭਾਈ ਅਨੋਖ ਸਿੰਘ ਜੀ ਬੱਬਰ, ਜਿਹਨਾਂ ਦੀਆਂ ਇੰਨਾ ਤਸ਼ੱਦਦ ਕੀਤਾ ਗਿਆ ਕਿ ਇਹਨਾਂ ਦੀਆਂ ਅੱਖਾਂ ਵੀ ਕੱਢ ਦਿੱਤੀਆਂ ਗਈਆਂ ਸੀਗੀਆਂ ਔਰ ਸਰੀਰ ਦਾ ਕੋਈ ਵੀ ਐਸਾ ਹਿੱਸਾ ਨਹੀਂ ਸੀਗਾ, ਐਸੀ ਕੋਈ ਹੱਡੀ ਨਹੀਂ ਸੀਗੀ ਜਿਹੜੀ ਕਿ ਜ਼ਾਲਮਾਂ ਨੇ ਮਾਰ ਮਾਰ ਕੇ, ਕੁੱਟ-ਕੁੱਟ ਕੇ ਹੱਡੀ ਨਾ ਤੋੜਤੀ ਹੋਏ। ਸੋ ਐਸੇ ਮਹਾਨ ਸ਼ਹੀਦ ਜਿਹੜੇ ਕਿ ਕੌਮ ਦੀ ਚੜ੍ਹਦੀ ਕਲਾ ਵਾਸਤੇ, ਗ੍ਰੰਥ ਤੇ ਪੰਥ ਦੇ ਵਾਸਤੇ, ਕੌਮ ਦੀ ਆਜ਼ਾਦੀ ਵਾਸਤੇ ਜਿਹਨਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਅਸੀਂ ਅੱਜ ਨਮਨ ਕਰਨ ਲਈ ਇੱਥੇ ਆਏ ਸੀਗੇ। ਤੇ ਇੱਥੇ ਸਿੰਘ ਸਾਹਿਬ ਜਿਹੜੇ ਸੀਗੇ, ਅ, ਗਿਆਨੀ ਬਲਜੀਤ ਸਿੰਘ ਜੀ, ਉਹ ਵੀ ਇੱਥੇ ਪੁੱਜੇ ਸੀਗੇ। ਤੋ ਅ, ਸੰਗਤਾਂ ਨੂੰ ਅਸੀਂ ਕਾਫੀ ਅਪੀਲ ਕੀਤੀ, ਲੇਕਿਨ ਇੱਕ ਗੱਲ ਬੜੀ ਅ, ਦੁਖਦਾਈ ਹੈ, ਸਾਡਾ ਮਨ ਭਰ ਜਾਂਦਾ ਗੱਲ ਕਹਿੰਦੇ ਹੋਏ ਕਿ ਸੰਗਤਾਂ ਦੀ ਆਮਦ, ਵਿਸ਼ੇਸ਼ ਤੌਰ ਤੇ ਨੌਜਵਾਨਾਂ ਦੀ ਆਮਦ ਜਿਹੜੀ ਹੈ, ਹਾਜ਼ਰੀਆਂ ਜਿਹੜੀਆਂ ਨੇ ਉਹ ਬੜੀਆਂ ਘੱਟ ਨੇ। ਸੋ ਇਸ ਕਰਕੇ ਅਸੀਂ ਇਹਨੂੰ ਸੋਚਦੇ ਹਾਂ, ਵਿਚਾਰਦੇ ਹਾਂ ਕਿ ਅਗਲੀ ਵਾਰੀ ਤੋਂ ਕਿਸ ਤਰੀਕੇ ਨਾਲ ਸੰਗਤਾਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹਦੇ ਵਿੱਚ ਸ਼ਾਮਿਲ ਕੀਤਾ ਜਾ ਸਕੇ ਔਰ ਸ਼ਹੀਦਾਂ ਦੇ ਜਿਹੜੇ ਸਮਾਗਮ ਨੇ ਉਹ ਸਾਨੂੰ ਬੜੀ ਚੜ੍ਹਦੀ ਕਲਾ ਨਾਲ, ਬੜੇ ਅ, ਖਾਲਸਾਈ ਜਾਹੋ ਜਾਲ ਦੇ ਨਾਲ ਮਨਾਉਣੇ ਚਾਹੀਦੇ ਨੇ।
ਕੱਲ੍ਹ ਭਾਈ ਦਿਲਾਵਰ ਸਿੰਘ ਦਾ ਵੀ ਸ਼ਹੀਦੀ ਜਿਹੜਾ ਮਨਾ ਰਹੇ ਹੋ, ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕਿਹੋ ਜਿਹਾ ਰਹਿੰਦਾ ਇਹੋ ਜਿਹੇ ਪ੍ਰੋਗਰਾਮਾਂ 'ਤੇ?
ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਦੀ ਜਿਹੜੀ ਹੈ ਬਰਸੀ ਸ਼ਹੀਦੀ ਦਿਹਾੜਾ ਇਕੱਤੀ ਅਗਸਤ ਨੂੰ ਹਰ ਸਾਲ ਮਨਾਇਆ ਜਾਂਦਾ ਹੈ ਔਰ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਵੇਰੇ ਸੱਤ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਔਰ ਉਹਦੇ ਬਾਅਦ ਗਿਆਰਾਂ ਤੋਂ ਦੋ ਜਿੱਥੇ ਤੇਰਾਂ ਸਿੰਘ ਸ਼ਹੀਦ ਹੋਏ ਸੀਗੇ, ਗੁਰਦੁਆਰਾ ਸ਼ਹੀਦਗੰਜ ਰੇਲਵੇ ਕਲੋਨੀ ਬੀ ਬਲਾਕ ਅੰਮ੍ਰਿਤਸਰ ਵਿਖੇ ਉੱਥੇ ਗੁਰਮਤਿ ਸਮਾਗਮ ਹੋਣਗੇ। ਉਹ ਜਿੱਥੇ ਤੱਕ ਸਵਾਲ ਹੈ ਕਿ ਇਹ ਭਾਈ ਦਿਲਾਵਰ ਸਿੰਘ ਬੱਬਰ ਦਾ, ਤੇ ਤੁਹਾਨੂੰ ਯਾਦ ਹੋਏਗਾ ਕਿ ਭਾਈ ਦਿਲਾਵਰ ਸਿੰਘ ਬੱਬਰ ਦੀ ਬਾਰ-ਬਾਰ ਸ਼੍ਰੋਮਣੀ ਕਮੇਟੀ ਨੂੰ ਕਹਿ ਕਰਕੇ, ਰਿਕੁਐਸਟ ਕਰਕੇ ਤਾਂ ਇਹਨਾਂ ਦੀ ਫੋਟੋ ਲੱਗੀ ਸੀਗੀ। ਜੋ ਕੁਝ ਵੀ ਅੱਜ ਅੱਜ ਦੀ ਪ੍ਰਸਥਿਤੀ ਮੁਤਾਬਕ ਸ਼੍ਰੋਮਣੀ ਕਮੇਟੀ ਸਾਨੂੰ ਸਹਿਯੋਗ ਦੇ ਰਹੀ ਹੈ, ਲੇਕਿਨ ਅਜੇ ਬਹੁਤ ਕੁਝ ਐਸਾ ਕਰਨ ਦੀ ਲੋੜ ਹੈ ਜੋ ਕਿ ਉਸ ਕੌਮੀ ਸ਼ਹੀਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਜੇ ਕਰਨ ਦੀ ਲੋੜ ਹੈ। ਸੋ ਉਮੀਦ ਕੀਤੀ ਜਾਂਦੀ ਹੈ ਕਿ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਵੇ।